ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਬਹੁਤ ਹੀ ਸੋਹਣਾ ਫੈਬਰਿਕ ਹੁੰਦਾ ਇਹਨਾਂ ਸੂਟਾਂ ਦਾ ਤੇ ਨਾਲ ਦੁਪੱਟਾ ਮਿਲੇਗਾ ਤੁਹਾਨੂੰ। ਪ੍ਰਿੰਟਡ ਸ਼ਰਟ ਮਿਲੇਗੀ ਇੱਕ ਸੌ ਸੱਤਰ ਵੱਡੇ ਪਣੇ 'ਚ, ਨਾਰਮਲ ਪਣੇ ਦੇ ਵਿੱਚ ਤੁਹਾਨੂੰ ਢਾਈ ਮੀਟਰ, ਔਰ ਇਸ ਦੇ ਨਾਲ ਜੋ ਬਾਟਮ ਆ ਉਹ ਪਲੇਨ ਕਾਟਨ ਦੀ, ਨਾਰਮਲ ਪਣੇ ਦੇ ਵਿੱਚ ਢਾਈ ਮੀਟਰ ਬਾਟਮ ਮਿਲੇਗੀ। ਦੁਪੱਟਾ ਇਸ ਦੇ ਨਾਲ ਫੁੱਲ ਸਾਈਜ਼ ਦਾ ਮਿਲੇਗਾ, tie dye cotton self lining ਦੁਪੱਟਾ ਢਾਈ ਮੀਟਰ। ਤੁਸੀਂ ਨੌਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਅੱਛਾ ਫੈਬਰਿਕ ਆ। ਇਹ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਮਹੇਸ਼ਵਰੀ ਪ੍ਰਿੰਟ ਆ, ਬਾਟਮ ਢਾਈ ਮੀਟਰ ਕਾਟਨ ਦੀ, ਸੌਫਟ ਕੋਟਾ ਡੋਰੀਆ ਦੁਪੱਟਾ। ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਜੋ ਪੱਟੀ ਲੱਗੀ ਮਿਲੇਗੀ। ਇੱਕ ਹਜ਼ਾਰ ਪਝੱਤਰ ਵਿੱਚ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਹੁਤ ਹੀ ਅੱਛਾ ਫੈਬਰਿਕ, ਬਹੁਤ ਵਧੀਆ ਸੂਟ ਨੇ ਔਰ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪਿਓਰ ਕਾਟਨ ਰਾਮਟੈਕਸ ਬ੍ਰਾਂਡ ਦਾ ਫੈਬਰਿਕ ਆ। ਡਿਜੀਟਲ ਪ੍ਰਿੰਟ ਸ਼ਰਟ ਢਾਈ ਮੀਟਰ, ਪਲੇਨ ਬਾਟਮ ਢਾਈ ਮੀਟਰ, ਤੇ ਤੁਸੀਂ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ ਅੱਠ ਸੌ ਪੰਜਾਹ ਵਿੱਚ। WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਆ ਗਏ ਇੱਕ ਸੌ ਪਝੱਤਰ ਸ਼ਰਟ ਆ ਕੈਮਰਿਕ ਕਾਟਨ ਦੀ, ਵੱਡੇ ਪਣੇ 'ਚ, ਫਰਸ਼ੀ ਬਾਟਮ ਮਿਲੇਗੀ, ਚਿਕਨ ਦਾ ਢਾਈ ਮੀਟਰ ਦੁਪੱਟਾ। ਤੁਸੀਂ ਇਸ ਨੂੰ ਵੀ ਬਾਈ ਕਰ ਸਕਦੇ ਆ ਨੌਂ ਸੌ ਪੰਜਾਹ ਦੇ ਵਿੱਚ। ਸਾਢੇ ਤਿੰਨ ਮੀਟਰ 'ਚ ਵੱਡੇ ਪਣੇ 'ਚ ਸੂਟ ਰਹੇਗਾ ਵਰਕ ਵਾਲਾ, ਦੁਪੱਟੇ ਤੇ ਵੀ ਵਰਕ ਮਿਲੇਗਾ, ਦੁਪੱਟਾ ਮਸਲੀਨ ਦਾ। ਤੁਸੀਂ ਅੱਠ ਸੌ ਪੰਜਾਹ 'ਚ ਬਾਈ ਕਰ ਸਕਦੇ ਹੋ। ਇਹ ਵੀ ਦੁਪੱਟਾ ਸੂਟ ਰਹੇਗਾ, ਪਿਓਰ ਕੈਮਰਿਕ ਕਾਟਨ ਦੀ ਸ਼ਰਟ ਢਾਈ ਮੀਟਰ, ਫਰੰਟ ਤੇ ਲੈਸਸ ਦਾ ਵਰਕ ਹੈ, ਸੌਰੀ, ਵਰਕ ਮਿਲੇਗਾ। ਪਿਓਰ ਕਾਟਨ ਦੀ ਢਾਈ ਮੀਟਰ ਇਸ ਦੇ ਨਾਲ ਬਾਟਮ ਆ, ਦੁਪੱਟਾ ਵਰਕ ਵਾਲਾ ਮਿਲੇਗਾ ਮਲ ਕਾਟਨ ਦਾ, ਪ੍ਰਿੰਟਡ ਦੁਪੱਟਾ। ਇਹ ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਸੂਟਾਂ ਤੇ ਆਫਰ ਲੈ ਕੇ ਆਏ ਆ। ਪਿਓਰ ਕਾਟਨ ਸ਼ਰਟ ਰਹੇਗੀ ਪ੍ਰਿੰਟਡ, ਸ਼ਰਟ ਦੀ ਜੋ ਕੱਟ ਰਹੂਗੀ ਇੱਕ ਸੌ ਪਝੱਤਰ ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਢਾਈ ਮੀਟਰ ਨਾਰਮਲ ਪਣੇ ਦੇ ਵਿੱਚ ਕਾਟਨ ਦੀ। ਇਹਨਾਂ ਸੂਟਾਂ ਤੇ ਆਫਰ ਹੈ। ਦੋ ਸੂਟ ਤੁਸੀਂ ਬਾਈ ਕਰਨੇ ਆ, ਦੋ ਸੂਟਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਆਰਡਰ ਕਰਨਾ। ਦੋ ਸੂਟ ਤੁਹਾਨੂੰ ਅੱਠ ਸੌ ਪੰਜਾਹ ਵਿੱਚ ਮਿਲ ਜਾਣਗੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਫੈਬਰਿਕ ਬਹੁਤ ਵਧੀਆ ਕਾਟਨ ਆ, ਤੁਸੀਂ ਇਸ ਦਾ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਧੰਨਵਾਦ। ਡੇਲੀ ਆਪਾਂ ਜੋ ਲੈ ਕੇ ਆਉਣੇ ਆ ਸੂਟਾਂ ਲਈ ਪ੍ਰਿੰਟ ਡਿਜ਼ਾਈਨਰ ਸੂਟ, ਤੁਸੀਂ ਹਰ ਰੋਜ਼ ਆਪਾਂ ਵੀਡੀਓ ਅਪਲੋਡ ਕਰਦੇ, ਉਸ ਦੇ ਵਿੱਚ ਆਪਣੀ ਆਫਰ ਵੀ ਐਡ ਹੁੰਦੀ ਆ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਜੋ ਚੈਨਲ।